ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਾਲਕ ਦੇ ਵਿੱਚ iron ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਚਨਾ ਦਾਲ ਦੇ ਵਿੱਚ ਪ੍ਰੋਟੀਨ, ਤੇ ਜੇ ਦੋਨੋਂ ਮਿਲ ਜਾਣ ਤਾਂ ਫਿਰ ਕਹਿਣਾ ਹੀ ਕਿਆ ਹੈ। ਤੇ ਅੱਜ ਮੈਂ ਤੁਹਾਡੇ ਵਾਸਤੇ ਹੈਲਥੀ ਰੈਸਪੀ ਲੈ ਕੇ ਆਇਆ, ਚਨਾ ਦਾਲ ਪਾਲਕ ਦੀ ਰੈਸਪੀ, ਦਾਲ ਪਾਲਕ, ਜੋ ਕਿ ਬਹੁਤ ਹੀ ਹੈਲਥੀ ਰੈਸਪੀ ਹੈ, ਕਿਉਂਕਿ ਪਾਲਕ ਬਹੁਤ ਵਧੀਆ ਆ ਰਹੀ ਹੈ, ਹਰੀ ਹਰੀ ਪਾਲਕ ਹੈ, iron ਨਾਲ ਭਰਪੂਰ ਹੈ ਤੇ ਚਨਾ ਦਾਲ ਹੈ ਜਿਹੜਾ ਪ੍ਰੋਟੀਨ ਨਾਲ ਭਰਪੂਰ ਹੈ। ਤੇ ਇਸ ਤਰ੍ਹਾਂ ਦੀ ਰੈਸਪੀ ਜਿਹੜੀ ਆਪਾਂ ਨੂੰ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਸਰਦੀਆਂ ਦਾ ਮੌਸਮ ਹੈ ਤਾਂ ਆਪਾਂ ਨੂੰ ਪ੍ਰੋਟੀਨ ਦੀ ਜ਼ਰੂਰਤ ਹੈ ਤੇ iron ਦੀ ਵੀ ਜ਼ਰੂਰਤ ਹੈ। ਤੇ ਆਓ ਇਸ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਥੇ ਮੈਂ ਇੱਕ ਵੱਡੀ ਕੌਲੀ ਦੇ ਕਰੀਬ ਛੋਲਿਆਂ ਦੀ ਦਾਲ ਲਈ ਹੈ ਤੇ ਇਸ ਨੂੰ ਮੈਂ ਦੋ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਗੋ ਕੇ ਰੱਖ ਲਿਆ ਸੀ ਤੇ ਕਾਫੀ ਫੁੱਲ ਗਈ ਹੈ। ਤੇ ਦੂਸਰੇ ਪਾਸੇ ਮੈਂ ਇੱਕ ਗੁੱਟੀ ਪਾਲਕ ਦੀ ਲਈ ਸੀ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਪੰਜ ਸੱਤ ਪਾਣੀਆਂ ਦੇ ਵਿੱਚ ਧੋ ਲਿਆ। ਤੇ ਹੁਣ ਆਪਾਂ ਇਸ ਨੂੰ ਬਰੀਕ ਕੱਟਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕੁੱਕਰ ਦੇ ਵਿੱਚ ਦਾਲ ਨੂੰ ਇੱਕ ਦੋ ਸੀਟੀਆਂ ਮਰਵਾ ਲੈਂਦੇ ਤੇ ਬਾਅਦ ਦੇ ਵਿੱਚ ਆਪਾਂ ਉਹਦੇ 'ਚ ਪਾਲਕ ਪਾਵਾਂਗੇ। ਇੱਥੇ ਮੈਂ ਇੱਕ ਕੁੱਕਰ ਗੈਸ ਤੇ ਰੱਖ ਦਿੱਤਾ ਤੇ ਗੈਸ ਦੀ ਫਲੇਮ ਨੂੰ ਮੈਂ ਬਾਲ ਦਿੱਤਾ, ਕਿਉਂਕਿ ਇਹ ਪਾਣੀ ਸਾਫ਼ ਸੀ ਤੇ ਇਸ ਕਰਕੇ ਸਾਰੀ ਦਾਲ ਆਪਾਂ ਕੁੱਕਰ ਦੇ ਵਿੱਚ ਪਾ ਕੇ, ਤੁਸੀਂ ਪਾਲਕ ਦੇ ਨਾਲ ਵੀ ਸੀਟੀਆਂ ਲਗਾ ਸਕਦੇ ਹੋ, ਪਰ ਪਹਿਲਾਂ ਸੀਟੀ ਲਗਾਈ ਹੋਵੇ ਤਾਂ ਥੋੜ੍ਹਾ ਕੁ ਆਪਾਂ ਇਸ ਨੂੰ ਮੈਸ਼ ਕਰ ਲਾਂਗੇ ਤਾਂ ਫਿਰ ਪਾਲਕ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਇਹਨੂੰ ਪਹਿਲਾਂ ਥੋੜ੍ਹੀ ਦੇਰ ਖੁੱਲ੍ਹੇ 'ਚ ਬੋਇਲ ਕਰਾਂਗੇ ਤੇ ਇਸ ਨੂੰ ਇੱਕ ਚਮਚ ਦੇ ਕਰੀਬ ਮੈਂ ਨਮਕ ਜ਼ਰੂਰ ਪਾ ਦਿੰਦਾ, ਹਲਦੀ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਦਾਲ 'ਚ ਉਬਾਲਾ ਆ ਗਿਆ ਹੈ ਤਾਂ ਤੁਸੀਂ ਦੇਖ ਰਹੇ ਹੋ ਕਿ ਆਹ ਝੱਗ ਹੁੰਦੀ ਹੈ ਜਿਹੜੀ, ਇਹ ਸਾਰੀ ਆਪਾਂ ਲਾਹ ਕੇ ਸਿੱਟਣੀ ਹੁੰਦੀ ਹੈ। ਦੇਖੋ ਕਿੰਨੀ ਝੱਗ ਨਿਕਲ ਰਹੀ ਹੈ, ਇਹੀ ਯੂਰਿਕ ਐਸਿਡ ਬਣਾਉਂਦੀ ਹੈ ਦੋਸਤੋ। ਗੈਸ ਦੀ ਫਲੇਮ ਥੋੜ੍ਹੀ ਘੱਟ ਕਰ ਦਿੰਦੇ ਕਿਉਂਕਿ ਦਾਲ ਬਾਹਰ ਨਾ ਆਵੇ। ਜਿੰਨੀ ਕੁ ਝੱਗ ਨਿਕਲਦੀ ਹੈ ਤੁਸੀਂ ਲਾਹ ਕੇ। ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਦਿੰਦੇ ਹਾਂ, ਕਿਉਂਕਿ ਸਾਰੀ ਦਾਲ ਦੇ ਉੱਪਰੋਂ ਆਪਾਂ ਝੱਗ ਲਾਹ ਲਈ ਹੈ, ਤਾਂ ਹੁਣ ਝੱਗ ਨਹੀਂ ਆ ਰਹੀ। ਤਾਂ ਇਸ ਸਟੇਜ 'ਤੇ ਕੁੱਕਰ ਦਾ ਆਪਾਂ ਢੱਕਣ ਲਗਾ ਦਿੰਦੇ ਹਾਂ ਤੇ ਇਹਦੀਆਂ ਅੱਠ ਤੋਂ ਦਸ ਸੀਟੀਆਂ ਮਰਵਾਵਾਂਗੇ, ਕਿਉਂਕਿ ਛੋਲਿਆਂ ਦੀ ਦਾਲ ਹੈ, ਚੰਗੀ ਤਰ੍ਹਾਂ ਘੁਲਣੀ ਚਾਹੀਦੀ ਹੈ। ਫਿਰ ਆਪਾਂ ਬਾਅਦ ਦੇ ਵਿੱਚ ਪਾਲਕ ਪਾਵਾਂਗੇ। ਦਾਲ ਨੂੰ ਸੱਤ ਤੋਂ ਅੱਠ ਸੀਟੀਆਂ ਵੱਜ ਗਈਆਂ ਸੀ ਤੇ ਮੈਂ ਗੈਸ ਬੰਦ ਕਰ ਦਿੱਤੀ ਸੀ ਤੇ ਕੁੱਕਰ ਦੀ ਸਾਰੀ ਗੈਸ ਖੋਲ੍ਹ ਕੇ ਆਪਾਂ ਚੈੱਕ ਕਰਦੇ ਹਾਂ ਕਿ ਦਾਲ ਦੀ ਪੋਜੀਸ਼ਨ ਕੀ ਹੈ। ਦੇਖੋ ਦਾਲ ਦੋਸਤੋ ਆਪਣੀ ਪੂਰੀ ਫਸਟ ਕਲਾਸ ਗਲ ਚੁੱਕੀ ਹੈ। ਇਹਨੂੰ ਥੋੜ੍ਹਾ ਕੁ ਆਪਾਂ ਮੈਸ਼ ਕਰ ਦਿੰਦੇ ਹਾਂ ਤਾਂ ਫਿਰ ਆਪਾਂ ਪਾਲਕ ਪਾਉਂਦੇ ਹਾਂ। ਉਧਰੋਂ ਮੈਂ ਪਾਲਕ ਕੱਟ ਰੱਖੀ ਹੈ ਤੇ ਇਸ ਦੇ ਵਿੱਚ ਆਪਾਂ ਸਾਰੀ ਪਾਲਕ ਪਾ ਦਾਂਗੇ।
ਕਿਉਂਕਿ ਪਾਲਕ ਵੀ ਆਪਦਾ ਪਾਣੀ ਛੱਡੇਗੀ। ਜੇਕਰ ਆਪਾਂ ਪਾਲਕ ਪਹਿਲਾਂ ਪਾ ਕੇ ਤੇ ਇੰਨੀਆਂ ਸੀਟੀਆਂ ਮਰਵਾਉਂਦੇ ਤਾਂ ਪਾਲਕ ਦੇ ਜਿਹੜੇ ਤੱਤ ਹੈ, ਗੁਣ ਹੈ, ਉਹ ਦੋਸਤੋ ਘੱਟ ਜਾਂਦੇ ਨੇ। ਤੇ ਹਮੇਸ਼ਾ ਪਾਲਕ ਨੂੰ ਧੋ ਕੇ ਕੱਟਣਾ ਚਾਹੀਦਾ। ਇਸ ਤਰ੍ਹਾਂ ਦੇ ਟਿਪਸ ਮੈਂ ਆਪਦੀ ਹਰ ਇੱਕ ਵੀਡੀਓ ਦੇ ਵਿੱਚ ਦਿੰਦਾ ਰਹਿੰਦਾ ਹਾਂ। ਹੁਣ ਤੁਸੀਂ ਇਸ ਦੀ ਹੁਣ ਤੁਸੀਂ ਦੋ ਤੋਂ ਤਿੰਨ ਸੀਟੀ ਲਗਾ ਸਕਦੇ ਹੋ। ਬੰਦ ਕਰਕੇ ਸਿਰਫ ਦੋ ਸੀਟੀ ਲਗਾਵਾਂਗੇ, ਕਿਉਂਕਿ ਪਾਲਕ ਨੇ ਤਾਂ ਇੱਕ ਸੀਟੀ ਤੇ ਹੀ ਇਹਨੇ ਪੱਕ ਜਾਣਾ ਹੈ। ਕੁੱਕਰ ਤੇ ਦੋ ਤਿੰਨ ਸੀਟੀਆਂ ਆ ਗਈਆਂ ਸੀ ਤੇ ਮੈਂ ਉਹਨੂੰ ਸਾਈਡ ਤੇ ਕਰ ਦਿੱਤਾ। ਤੇ ਹੁਣ ਆਪਾਂ ਤੜਕੇ ਤਿਆਰੀ ਕਰਦੇ ਹਾਂ। ਤੇ ਮੈਂ ਇੱਕ ਕੜਾਈ ਲੈ ਲਈ ਹੈ ਤੇ ਗੈਸ ਬਾਲ ਦਿੱਤਾ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਦੇਸੀ ਘਿਓ ਪਾਉਂਦੇ ਹਾਂ। ਦੇਸੀ ਘਿਓ 'ਚ ਇਹ ਤੜਕਾ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ। ਘਿਓ ਆਪਣਾ ਗਰਮ ਹੋ ਚੁੱਕਾ ਹੈ। ਇੱਥੇ ਮੈਂ ਇੱਕ ਚਮਚ ਜੀਰੇ ਦਾ ਪਾ ਦਿੰਦਾ, ਵਨ ਫੋਰ ਚਮਚ ਹਿੰਗ। ਹਿੰਗ ਜ਼ਰੂਰ ਪਾਇਆ ਕਰੋ ਦੋਸਤੋ, ਹਿੰਗ ਹੈ ਜਿਹੜੀ ਵਾਈ ਨਾਸ਼ਕ ਹੁੰਦੀ ਹੈ। ਜੀਰਾ ਆਪਣਾ ਭਰੀ ਚੁੱਕਿਆ। ਇੱਥੇ ਮੈਂ ਪੰਜ ਸੱਤ ਲਸਣ ਦੀਆਂ ਤੁਰੀਆਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਡੇਢ ਇੰਚ ਦੇ ਕਰੀਬ ਅਦਰਕ ਲਿਆ ਸੀ, ਉਸ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ ਹੈ। ਇਹਨਾਂ ਨੂੰ ਸਭ ਤੋਂ ਪਹਿਲਾਂ ਭੁੰਨ ਲੈਂਦੇ ਹਾਂ। ਜਿਵੇਂ ਆਪਣਾ ਅਦਰਕ ਤੇ ਲਸਣ ਥੋੜ੍ਹਾ ਜਿਹਾ ਭੁੰਨੀ ਜਾਂਦਾ ਤਾਂ ਇੱਥੇ ਮੈਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਹੈ, ਜਿਸ ਨੂੰ ਮੈਂ ਬਰੀਕ ਚੋਪ ਕੀਤਾ ਹੋਇਆ ਹੈ। ਹੁਣ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਆਪਣੇ ਕਲਰ ਚੇਂਜ ਕਰ ਚੁੱਕੇ ਨੇ ਤੇ ਕਾਫੀ ਹੱਦ ਤੱਕ ਭੁੰਨੀ ਚੁੱਕੇ ਨੇ। ਇੱਥੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਮਿਕਸ ਕਰ ਦਿੰਦੇ ਹਾਂ। ਇੱਥੇ ਮੈਂ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇ ਤੇ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਟਮਾਟਰਾਂ ਨੂੰ ਗਾਲਣ ਵਾਸਤੇ ਨਮਕ ਦਾ ਉਪਯੋਗ ਕਰ ਰਹੇ ਹਾਂ, ਕਿਉਂਕਿ ਇੱਕ ਚਮਚ ਆਪਾਂ ਪਹਿਲਾਂ ਪਾਇਆ ਤੇ ਪਾਲਕ ਵੀ ਨਮਕੀਨ ਹੁੰਦੀ ਨੇ, ਤੇ ਇਸ ਕਰਕੇ ਮੈਂ ਅੱਧਾ ਚਮਚ ਨਮਕ ਦਾ ਪਾ ਰਿਹਾ ਹਾਂ। ਜ਼ਿਆਦਾ ਨਮਕ ਨਹੀਂ ਪਾਣਾ।
ਤੁਸੀਂ ਦੇਖ ਪਾ ਰਹੇ ਹੋ ਕਿ ਤੜਕਾ ਆਪਣਾ ਬਿਲਕੁਲ ਭੁੰਨੀ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾਲਕ ਪਾ ਦਿੰਦੇ ਹਾਂ। ਦਾਲ ਪਾਲਕ ਦੇ ਵਿੱਚ ਮੈਂ ਥੋੜ੍ਹਾ ਜਿਹਾ ਗ੍ਰਾਈਂਡਰ ਚਲਾ ਦਿੱਤਾ ਤੇ ਦੇਖੋਗੇ ਕਿ ਬਿਲਕੁਲ ਦਾਲ ਘੁੱਟ ਗਈ ਹੈ। ਕੁੱਕਰ ਦੇ ਵਿੱਚ ਜਿਹੜੀ ਥੋੜ੍ਹੀ ਕੁ ਦਾਲ ਹੈ ਉਸ ਨੂੰ ਆਪਾਂ ਪਾਣੀ ਪਾ ਕੇ ਤੇ ਇਸ ਦੇ ਵਿੱਚ ਮਿਕਸ ਕਰ ਦਾਂਗੇ। ਪਾਣੀ ਪਰ ਆਪਾਂ ਠੰਡਾ ਨਹੀਂ ਪਾਵਾਂਗੇ, ਕੁੱਕਰ ਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਕੁ ਉਹਨੂੰ ਗਰਮ ਜ਼ਰੂਰ ਕਰਾਂਗੇ। ਸੋ ਕਿੰਨਾ ਵਧੀਆ ਆਪਣਾ ਦਾਲ ਪਾਲਕ ਬਣ ਕੇ ਤਿਆਰ ਹੋ ਗਈ ਹੈ। ਰੈਸਟੋਰੈਂਟ ਨਾਲੋਂ ਵੀ ਵਧੀਆ ਦਾਲ ਪਾਲਕ ਬਣਦੀ ਹੈ ਘਰ 'ਚ ਬਣਾਈਏ ਤਾਂ, ਕਿਉਂਕਿ ਦਾਲ ਨੂੰ ਉਬਾਲਾ ਆ ਚੁੱਕਾ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੱਖਣ ਐਡ ਕਰਾਂਗੇ। ਮੱਖਣ ਨਾਲ ਜਿਹੜਾ ਦਾਲ ਦਾ ਟੇਸਟ ਹੋਰ ਵੱਧ ਜਾਂਦਾ। ਪਾਲਕ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਥੋੜ੍ਹਾ ਜਿਹਾ ਹਰਾ ਧਨੀਆ ਦਾ ਟੱਚ ਦਿੰਦੇ ਹਾਂ ਤੇ ਆਓ ਹੁਣ ਇਸ ਨੂੰ ਸਰਵ ਕਰੀਏ। ਦਾਲ ਪਾਲਕ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਹੈਲਥੀ ਰੈਸਪੀ ਹੈ। ਤੁਸੀਂ ਇਸ ਨੂੰ ਚਾਵਲ ਦੇ ਨਾਲ ਖਾ ਸਕਦੇ ਹੋ, ਪਰੌਂਠੇ ਦੇ ਨਾਲ, ਚਪਾਤੀ ਦੇ ਨਾਲ, ਜਿਸ ਚੀਜ਼ ਦੇ ਨਾਲ ਤੁਹਾਡਾ ਦਿਲ ਕਰਦਾ ਹੈ ਤੁਸੀਂ ਉਸ ਦੇ ਨਾਲ ਖਾ ਸਕਦੇ ਹੋ। ਪਾਲਕ ਦੇ ਵਿੱਚ ਦੋਸਤੋ iron ਦੇ ਗੁਣ ਹੁੰਦੇ ਨੇ ਤੇ ਬੱਚਿਆਂ ਨੂੰ ਜ਼ਰੂਰ ਦਿਆ ਕਰੋ, ਕਿਉਂਕਿ iron ਨਾਲ ਭਰਪੂਰ ਹੁੰਦੀ ਹੈ। ਤੇ ਇਸੇ ਤਰ੍ਹਾਂ ਦੀ ਹੈਲਥੀ healthy recipes ਤੁਹਾਨੂੰ ਪਤਾ ਹੀ ਹੈ ਮੈਂ ਆਪਣੇ YouTube channel punjabiya da tadka 'ਤੇ ਪਾਉਂਦਾ ਹੀ ਰਹਿੰਦਾ। ਤੇ ਇਸੇ ਤਰ੍ਹਾਂ ਦੀ ਰੈਸਪੀ ਦੇਖਣ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਹੈ ਜਿਹੜਾ ਉਹ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਹੈ। ਸਤਿ ਸ੍ਰੀ ਅਕਾਲ ਜੀ।